Khani giddar ਤੇ ਮਿਰਗ ਦੀ। ਮਿਰਗ ਤੇ ਗਿੱਦੜ ਜੰਡ ਥੱਲੇ ਬੈਠੇ ਆਰਾਮ ਕਰ ਰਹੇ ਸਨ। ਜੰਡ ਦੇ ਉੱਪਰ ਇੱਕ ਕਾਂ ਬੈਠਾ ਸੀ। ਕਾਂ ਉੱਪਰੋਂ ਗਿੱਦੜ ਕੇ ਕਾਂ ਉੱਪਰੋਂ ਉਤਰ ਕੇ ਗਿੱਦੜ ਤੇ ਮਿਰਗ ਦੇ ਕੋਲ ਥੱਲੇ ਛਾਵੇਂ ਆ ਬੈਠਾ। ਕਾਂ ਨੇ ਗੱਲ ਚਲਾਈ, "ਜੇ ਆਪਾਂ ਤਿੰਨੇ ਮਿੱਤਰ ਬਣ ਜਾਈਏ ਤਾਂ ਕਿੰਨਾ ਚੰਗਾ ਹੋਵੇਗਾ। ਫਿਰ ਆਪਾਂ ਇਕੱਠੇ ਰਹਾ ਕਰਾਂਗੇ ਤੇ ਕੋਈ ਅਜਿਹੀ ਥਾਂ ਲੱਭ ਲਵਾਂਗੇ, ਜਿੱਥੇ ਆਪਾਂ ਤਿੰਨਾਂ ਨੂੰ ਰੱਜ ਕੇ ਖਾਣ ਨੂੰ ਮਿਲਿਆ ਕਰੂ।" ਕਾਂ ਦਾ ਸੁਝਾਅ ਉਹਨਾਂ ਨੂੰ ਵੀ ਜਚਿਆ। ਫਿਰ ਤਿੰਨਾਂ ਨੇ ਮਿੱਤਰ ਬਣਨ ਦੀ ਸਹੁੰ ਖਾਧੀ। ਗਿੱਦੜ ਨੇ ਕਿਹਾ, "ਭਰਾ ਕਾਵਾਂ, ਤੂੰ ਹੀ ਅਜਿਹੀ ਥਾਂ ਲੱਭ, ਜਿੱਥੇ ਆਪਾਂ ਤਿੰਨਾਂ ਨੂੰ ਖਾਣ ਨੂੰ ਵੱਖ-ਵੱਖ ਤਰ੍ਹਾਂ ਦੇ ਪਦਾਰਥ ਮਿਲਣ।" ਕਾਂ ਨੇ ਕਿਹਾ, "ਤੁਸੀਂ ਬੈਠੋ, ਮੈਂ ਉਡਾਰੀ ਮਾਰ ਕੇ ਅਜਿਹੀ ਥਾਂ ਲੱਭਦਾ ਹਾਂ।" ਕਾਂ ਨੇ ਉੱਡਦਿਆਂ-ਉੱਡਦਿਆਂ ਚਾਰ-ਚੁਫੇਰੇ ਆਪਣੀ ਤੇਜ਼ ਨਜ਼ਰ ਮਾਰੀ ਤੇ ਅਤੇ ਥਾਂ ਲੱਭ ਲਈ। ਕਾਂ ਮਿਰਗ ਤੇ ਗਿੱਦੜ ਕੋਲ ਵਾਪਸ ਆ ਕੇ ਕਹਿਣ ਲੱਗਿਆ, "ਲੈ ਬਈ ਭਰਾਵੋ, ਮੈਂ ਅਜਿਹੀ ਥਾਂ ਲੱਭ ਲਈ ਹੈ, ਜਿੱਥੇ ਆਪਾਂ ਤਿੰਨੇ ਰੱਜ ਕੇ ਖਾਇਆ ਕਰਾਂਗੇ। ਥੋੜ੍ਹੀ ਹੀ ਦੂਰੀ 'ਤੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਬਾਜਰਾ, ਖੱਖੜੀਆਂ ਤੇ ਮੋਠ ਬੀਜੇ ਹਨ। ਮੈਂ ਬਾਜਰੇ ਦੇ ਸਿੱਟਿਆਂ ਤੋਂ ਬਾਜਰੇ ਦੇ ਦਾਣੇ ਠੁੰਗ ਲਿਆ ਕਰੂੰ, ਤੁਸੀਂ ਤੂੰ ਗਿੱਦੜਾ ਖੱਖੜੀਆਂ ਖਾ ਲਿਆ ਕਰੀਂ ਤੇ ਮਿਰਗ ਮੋਠ ਚਰ ਲਿਆ ਕਰੂ। ਨਾਲੇ।